ਉਹ ਆਪਣੀ ਵਿਰਾਸਤ ਦਾ ਨਹੀਂ ਪਤਾ ਮੈਨੂੰ ਯਾਦ ਆ ਗਿਆ ਵਿਰਾਸਤ ਦੀ ਗੱਲ ਕਰਦੇ ਹਾਂ ਕਿ 2018 ਦੀ ਗੱਲ ਹੈ ਮੈਂ ਉਦੋਂ ਕੈਂਬਰੇਜ ਯੂਨੀਵਰਸਿਟੀ ਵਿੱਚ ਸਾਇੰਟਿਸਟ ਕੰਮ ਕਰਦਾ ਸੀਗਾ ਤੇ ਇੱਕ ਦਿਨ ਸਵੇਰ ਵੇਲੇ ਮੈਂ ਆਪਣੀ ਸੁਭਾਅ ਮੁਤਾਬਕ ਸਵੇਰੇ ਸੈਰ ਕਰਦੇ ਰਨਿੰਗ ਕਰ ਰਿਹਾ ਸੀ ਕੈਂਬਰੇਜ ਦੀਆਂ ਸੜਕਾਂ ਦੇ ਉੱਤੇ ਅੱਗੇ ਇੱਕ ਗੋਰਾ ਆਇਆ ਬਜ਼ੁਰਗ ਉਹਦੀ ਉਮਰ ਅੰਦਾਜ਼ਨ ਮੇਰੇ ਕਹਿੰਦਾ 90 ਸਾਲ ਦੇ ਕਿਤੇ ਅੱਗੜ ਪਿਛੜ ਤੇ ਉਹ ਦੂਰੋਂ ਹੀ ਮੈਨੂੰ ਦੇਖ ਕੇ ਬੜੀ ਸੋਹਣੀ ਉਹਨੇ ਸਮਾਈਲ ਦਿੱਤੀ ਤੇ ਮੇਰੇ ਕੋਲੋਂ ਲੰਘਿਆ ਬੜਾਈ ਸਰਕਾਰ ਦੇ ਕਿਤੇ ਝੁੱਕ ਕੇ ਮੇਰੇ ਕੋਲੋਂ ਲੰਘ ਗਿਆ ਤੇ ਜਦੋਂ ਮੇਰੇ ਕੋਲੋਂ ਲੰਘਿਆ ਮੈਂ ਪ ਮੈਂ ਬੜਾ ਹੈਰਾਨ ਵੀ ਯਾਰ ਇਹ ਬੰਦਾ ਬੜਾ ਸਤਕਾਰ ਦੇ ਕੇ ਲੰਗਿਆ ਤੇ ਹੈ ਕੌਣ ਸੀ ਨੈਕਸਟ ਡੇ ਫਿਰ ਉਹੀ ਪਾਣਾ ਵਰਤਿਆ ਉਹ ਬਜ਼ੁਰਗ ਗੋਰਾ ਫੇਰ ਆਇਆ ਤੇ ਉਹਨੇ ਮੈਨੂੰ ਉਸੇ ਥਾਂ ਤੇ ਅਸੀਂ ਮਿਲੇ ਉਹਦੇ ਅੱਗੇ ਪਿੱਛੇ ਤੇ ਉਹਨੇ ਫਿਰ ਉਦਾਂ ਦਾ ਹੀ ਬੜੀ ਮਿੱਠੀ ਸਮਾਈਲ ਤੇ ਬੜਾ ਝੁੱਕ ਕੇ ਲੰਗਿਆ ਇਹ ਕੰਮ 3-4 ਦਿਨ ਚੱਲਦਾ ਰਿਹਾ ਉਦੋਂ ਬਾਅਦ ਸੰਡੇ ਆ ਗਿਆ ਤੇ ਮੈਂ ਉਸ ਦਿਨ ਕੀ ਕੀਤਾ ਮੈਂ ਫਿਰ ਚਰੋਂ ਉਹ ਬਜ਼ੁਰਗ ਸਾਹਮਣੇੋਂ ਭੱਜੇ ਆ ਰਿਹਾ ਸੀ ਨਾ ਮੈਂ ਉਹਦੇ ਸਾਹਮਣੇ ਆਹੇ ਕਰਕੇ ਖੜ ਗਿਆ ਮੈਂ ਕਿਹਾ ਅੱਜ ਇਹਨੂੰ ਰੋਕ ਹੀ ਲਈਏ ਭਰਾ ਤੂੰ ਇੰਨਾ ਪਿਆਰ ਸਤਿਕਾਰ ਦਿੰਦਾ ਨਮਸਕਾਰ ਕਰਕੇ ਜਾਨਣਾ ਤੇ ਇਹ ਇਹ ਕਹਾਣੀ ਹੈ ਕਿ ਮੈਂ ਤੈਨੂੰ ਪਛਾਣ ਨਹੀਂ ਪਾਰਿਆ ਚਾਰ ਪੰਜ ਦਿਨ ਹੋ ਗਏ ਤੇ ਤੂੰ ਕੌਣ ਹੈ ਤੇ ਆਪਣਾ ਕੀ ਸਾਡਾ ਕੋਈ ਸਬੰਧ ਹੈ ਸਾਡੀ ਕੋਈ ਜਾਣ ਪਹਿਚਾਣ ਹੈ ਮੈਂ ਹੱਥ ਕਰਕੇ ਖੜ ਗਿਆ ਉਹਨੇ ਆ ਕੇ ਆਪਣੇ ਹੱਥ ਮਿਰਿਆ ਜ਼ੋਰ ਦੀ ਮਾਰੇ ਕਹਿੰਦਾ ਜੀ ਬੜਾ ਖੁਸ਼ ਤੇ ਮੈਂ ਕਿਹਾ ਸਰ ਇਫ ਯੂ ਹੈਵ ਸਮ ਟਾਈਮ ਆਈ ਵਾਂਟ ਟੂ ਸਿਟ ਵਿਦ ਯੂ ਸੋ ਕਹਿੰਦਾ ਆਈ ਐਮ ਫਰੀ ਟੋਟਲੀ ਫਰੀ ਮੈਂ ਡਾਕਟਰ ਕੰਗ ਬੋਲਦੇ ਨੇ ਉਹਦੀ ਆਵਾਜ਼ ਵਾਂਗੂ ਇਹ ਵੀ ਉੱਥੇ ਪੜ੍ਹੇ ਨੇ ਇਹਦੀ ਆਵਾਜ਼ ਬੜਾ ਠਰਮਾ ਤੇ ਸਹਿਜ ਆ ਇਦਾਂ ਦੀ ਆਵਾਜ਼ ਬਿਲਕੁਲ ਫ੍ਰੀ ਅਸੀਂ ਉਹ ਕੈਮਬ੍ਰਿਜ ਦੀਆਂ ਸੜਕਾਂ ਤੇ ਉਹ ਬਾਗਿਚੇ ਦੇ ਸਾਈਡ ਤੇ ਬੈਠ ਕੇ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਨਾ ਬੜੀਆਂ ਲੰਮੀਆਂ ਗੱਲਾਂ ਕੀਤੀਆਂ ਮੈਂ ਮੈਨੂੰ ਸਮਾਂ ਨਹੀਂ ਮਿਲ ਰਿਹਾ ਮੈਂ ਉਹਦੇ ਉੱਤੇ ਭਾਵੇਂ ਇੱਕ ਛੋਟਾ ਕਿਤਾਬਚਾ ਹੀ ਲਿਖ ਦਵਾਂ ਬੜਾ ਕੁਝ ਮੈਨੂੰ ਤੋਂ ਸਿੱਖਣ ਨੂੰ ਮਿਲਿਆ ਪਰ ਮੈਂ ਸਿਰਫ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਹਿਲਾ ਸਵਾਲ ਮੈਂ ਕੀਤਾ ਮੈਂ ਕਿ ਸਰ ਤੁਸੀਂ ਮੈਨੂੰ ਰੋਜ਼ ਸਲੂਟ ਕਰਕੇ ਸਲਾਮ ਕਰਕੇ ਲੰਘਦੇ ਹੋ ਕਾਰਨ ਕੀ ਹੈ ਆਈ ਡੋਟ ਆਈ ਹੈਵ ਗ੍ਰੇਟ ਸਲੂਟ ਫਾਰ ਗੁਰੂ ਗੋਬਿੰਦ ਸਿੰਘ ਟਰਬਨ ਆਫ ਗੁਰੂ ਗੋਬਿੰਦ ਸਿੰਘ ਕਮਾਲ ਦੀ ਗੱਲ ਕਈ ਗੱਲਾਂ ਹੋਈਆਂ ਦੂਜਾ ਸਵਾਲ ਮੈਂ ਕਿਹਾ ਸਰ ਮੈਂ ਕੈਂਬਰੇਜ ਵਿੱਚ ਪੜਾਉਣਾ ਤਿੰਨ ਮਹੀਨੇ ਹੋ ਗਏ ਮੈਨੂੰ ਇੱਥੇ ਕੰਮ ਕਰਦਿਆਂ ਮੈਂ ਹਾਈ ਆਮ ਹਾਈਲੀ ਇੰਪ੍ਰੈਸਡ ਤੁਹਾਡੇ ਤੋਂ ਬਹੁਤ ਸਾਡੇ ਡਾਕਟਰ ਵਾਲਖਣੇ ਡਾਕਟਰ ਸ਼ਸ਼ ਗੁਸ਼ਰਨ ਸਿੰਘ ਮંચ ਤੇ ਬੈਠਿਆ ਦੁਨੀਆ ਅਸੀਂ ਇਹਨਾਂ ਨੇ ਕੰਮ ਕੀਤਾ ਡਾਕਟਰ ਇੰਦਰਜੀਤ ਸਿੰਘ ਬੜੇ ਵੱਡੇ ਵਿਗਿਆਨੀ ਨੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਕੰਮ ਕੀਤਾ ਮੈਂ ਕਿਹਾ ਜਰਾ ਥੋੜਾ ਕੈਂਬਰੇਜ ਦਾ ਪੜ੍ਹਾਈ ਦਾ ਐਜੂਕੇਸ਼ਨ ਦਾ ਡਿਸਪੀਲਨ ਦਾ ਪ੍ਰੋਫੈਸਰਾਂ ਦਾ ਸਟੂਡੈਂਟਸ ਦਾ ਜਿਹੜਾ ਡਿਸਪੀਲਨ ਹੈ ਆਈ ਐਮ ਹਾਈਲੀ ਇੰਪ੍ਰੈਸਡ ਮੈਂ ਕਿਹਾ ਤੁਸੀਂ ਇਹ ਬਣਾਇਆ ਕਿਵੇਂ ਮੈਨੂੰ ਇਹ ਸਮਝਾਓ ਮੈਂ ਹਰ ਗੱਲ ਨੂੰ ਆਪਣੀ ਪੀਐਜ ਨਾਲ ਮੇਰਾ ਇਹ ਸਵਾਲ ਕਰਨ ਦੀ ਧੀਰ ਸੀ ਪਿਆਰ ਵਾਲਿਓ ਮੈਨੂੰ ਉਹ ਵਕਤ ਨਹੀਂ ਭੁੱਲਦਾ ਅੱਜ ਤੱਕ ਨਹੀਂ ਭੁੱਲਦਾ ਮੇਰੀ ਜ਼ਿੰਦਗੀ ਦਾ ਬਹੁਤ ਅਹਿਮ ਸਮਾਂ ਹੈ ਉਹਦੀਆਂ ਅੱਖਾਂ ਦੇ ਵਿੱਚੋਂ ਮੈਂ ਤੁਪਕੇ ਡਿੱਗਦੇ ਥੱਲੇ ਦੇਖੇ ਇੱਕਦਮ ਉਹਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਮੈਂ ਕਿਹਾ ਸਰ ਮੈਂ ਕੁਝ ਗਲਤ ਕਹਿ ਦਿੱਤਾ ਤੁਹਾਨੂੰ ਮੈਂ ਸਿਰਫ ਇਹ ਪੁੱਛਿਆ ਤੁਸੀਂ ਕੈਂਬਰੇਜ ਦਾ ਇੰਨਾ ਵਧੀਆ ਮਾਹੌਲ ਕਿਵੇਂ ਤਿਆਰ ਕੀਤਾ ਮੈਂ ਆਪਣੇ ਪੀਓਜੀ ਵਿੱਚ ਵੀ ਚਾਹਣਾ ਇਦਾਂ ਦਾ ਮਾਹੌਲ ਉੱਥੇ ਕਿਉਂ ਨਹੀਂ ਤੁਸੀਂ ਇਹ ਕਿੱਥੋਂ ਲਿਆ ਅੱਖਾਂ ਸਾਫ਼ ਕਰਕੇ ਕਹਿੰਦਾ ਸੌਰੀ ਸੌਰੀ ਤਿੰਨ ਵਾਰੋਂ ਨੇ ਸੌਰੀ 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 अवर अंसे बेड यू मिस्टर माई गुडने जमीन निकली मेरे चेहरे तो मेरी जुबान नहीं चल रही थी पर मेरे चेहरे के सवाल सन हु बोरोड वैन बोरोड हाउ बोरोड उस गोरे ने सब कुछ पढ़ लिया डॉक्टर स्टार्ट फ्रॉम एटीन हंडर्ड नाइन सर मैट कैलोफ वॉज एट अमृतसर टू साइन द फर्स्ट ट्रीटी विद महाराजा रणजीत सिंह उन्हें अपनी गाथा अंग्रेजी सुनाई ਮਤਲਬ ਔਰਥਾ ਕਰਕੇ ਸੁਣੋ ਨਾ ਉਹਦੀ ਆਪਣੀ ਜੁਬਾਨ ਚ ਗੱਲ ਸੋਹਣੀ ਕਹੀ ਜਾਂਦੀ ਹੈ ਕਹਿੰਦਾ ਗੱਲ 1809 ਦੀ ਹੈ ਮੈਟਕੈਲਫ ਅੰਮ੍ਰਿਤਸਰ ਉਤਰਿਆ ਅੰਮ੍ਰਿਤਸਰ ਪਹੁੰਚਿਆ ਰਣਜੀਤ ਸਿੰਘ ਨਾਲ ਇੱਕ ਸੰਧੀ ਕਰਨ ਵਾਸਤੇ ਪਹਿਲੀ ਸੰਧੀ ਬ੍ਰਿਟੇਨ ਤੇ ਇੰਡੀਆ ਦੀ ਬ੍ਰਿਟੇਨ ਦੀ ਪੰਜਾਬ ਦੀ ਇੰਡੀਆ ਤਾਂ ਉਸ ਵੇਲੇ ਇੱਕ ਵੱਖਰਾ ਦੇਸ਼ ਸੀ ਨਾ ਪੰਜਾਬ ਇੱਕ ਵੱਖਰਾ ਦੇਸ਼ ਸੀ ਕਹਿੰਦੇ ਉਸ ਸੰਧੀ ਦੇ ਵਿੱਚ ਲਗਭਗ 7 ਦਿਨ ਉਹ ਅੰਮ੍ਰਿਤਸਰ ਰਿਹਾ ਤੇ ਕੁਝ ਦਿਨ ਉਹਨੇ ਲਾਹੌਰ ਵੀ ਬਤੀਤ ਕੀਤੇ ਤੇ ਉਹ ਤਿੰਨ ਗੱਲਾਂ ਉੱਥੋਂ ਉਹਨੇ ਸਿੱਖੀਆਂ ਤੇ ਉਹ ਉਹਨੇ ਪਾਰਲੀਮੈਂਟ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਮੈਟਕੈਲਫ ਨੇ ਕਹੀਆਂ ਕਹਿੰਦਾ ਉੱਥੋਂ ਇੱਕ ਕਹਾਣੀ ਸ਼ੁਰੂ ਹੋਈ ਪਹਿਲੀ ਗੱਲ ਮੈਟਕੈਲਫ ਨੇ ਕਹੀ ਕਹਿੰਦਾ ਵੀ ਮੈਂ ਪੰਜਾਬ 'ਚ ਦੇਖ ਕੇ ਆਇਆ ਵੀ ਹਰ ਪਿੰਡ ਦੇ ਵਿੱਚ ਸੱਥਾਂ ਦੇ ਵੀ ਸਕੂਲਾਂ ਦੇ ਵਿਹੜਿਆਂ ਵਿੱਚ ਘੜੀਆਂ ਲਗੀਆਂ ਨੇ ਸੂਰਜੀ ਘੜੀਆਂ ਕਹਿੰਦਾ ਉਦੋਂ ਇੰਗਲੈਂਡ ਦੇ ਵਿੱਚ ਘੜੀਆਂ ਦਾ ਰਿਵਾਜ ਨਹੀਂ ਸੀਗਾ ਕਹਿੰਦਾ ਤੁਹਾਡਾ ਇੱਕ ਗੋਲਡਨ ਟੈਂਪਲ ਹੈ ਉਹਦੇ ਵਿੱਚ ਟਾਈਮ ਦੇ ਹਿਸਾਬ ਨਾਲ ਮਿਊਜ਼ਿਕ ਦੀਆਂ ਮਲੜੀ ਚੇਂਜ ਹੁੰਦੀਆਂ ਨੇ ਵੱਖਰੇ ਰਾਗ ਗਾਏ ਜਾਂਦੇ ਨੇ ਘੜੀਆਂ ਸੂਰਜੀ ਲੱਗੀ ਹੋਈ ਹੈ ਉੱਤੇ ਆਪਾਂ ਅੱਜ ਵੀ ਦੇਖਦੇ ਆ ਪ੍ਰਕਰਮਾਂ ਦੇ ਖੱਬੇ ਹੱਥ ਭਾਈ ਇੱਕ ਕਾਰੀਗਰ ਸੀ ਲੈਣਾ ਸਿੰਘ ਕਾਰੀਗਰ ਕੋਈ ਅਸੀਂ ਉਹ ਇੰਜੀਨੀਅਰ ਕਹਿੰਨੇ ਆ ਇੰਜੀਨੀਅਰ ਲੈਣਾ ਸਿੰਘ ਜਿਨੇ ਉਹ ਘੜੀ ਉਹ ਤੋਂ ਬਣਾਈ ਤੇ ਅੱਜ ਤੱਕ ਕੁਝ ਸ਼ੋਭਿਤ ਪ੍ਰਕਰਮਾਂ ਦੇ ਖੱਬੇ ਆ ਕਹਿੰਦਾ ਉਹ ਮੈਂ ਹੈਰਾਨ ਆ ਮੈਡੀਕਲ ਕਹਿੰਦਾ ਦਿਨੇ ਤਾਂ ਸੂਰਜ ਨਾਲ ਟਾਈਮ ਦੇਖ ਲੈਂਦੇ ਨੇ ਉਹ ਰਾਤ ਨੂੰ ਟਾਈਮ ਕਿਵੇਂ ਦੇਖਦੇ ਆ ਇੱਕ ਠੀਕ ਸਮੇਂ ਤੇ ਇੱਕ ਆਵਾਜ਼ ਆਉਂਦੀ ਆ ਬੜੀ ਇਲਾਹੀ ਉਹਦੇ ਉਸ ਟਾਈਮ ਉਤੇ ਇਲਾਹੀ ਕੀਰਤਨ ਸ਼ੁਰੂ ਹੋ ਜਾਂਦਾ ਕਹਿੰਦਾ ਇਹ ਸਮੇ ਦੇ ਅਨੇ ਪਵੰਦ ਨੇ ਪੰਜਾਬ ਦੀਆਂ ਸੱਥਾਂ ਦੇ ਵਿੱਚ ਸਕੂਲਾਂ ਦੇ ਵਿੱਚ ਸੂਰਜੀ ਘੜੀਆਂ ਲੱਗੀਆਂ ਜਿਹੜੀ ਮੈਟਕੈਲਫ ਨੇ 1809 ਦੀ ਸੰਧੀ ਤੋਂ ਜਾ ਕੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਗੱਲ ਕਹੀ ਕਿ ਸਾਨੂੰ ਵੀ ਟਾਈਮ ਦੇ ਪਵੰਦ ਹੋਣਾ ਚਾਹੀਦਾ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਦਿੰਦਾ ਸਾਡੀ ਅੱਜ ਦੀ ਭਾਵਨਾ ਸੀ ਕਿ 11 ਵਜੇ ਆਪਾਂ ਇਹ ਸਮਾਗਮ ਸ਼ੁਰੂ ਕਰੀਏ ਆਪਾਂ ਕੀਤਾ ਸੋ ਇਹ ਮੈਟਕੈਲਫ ਨੇ ਪੰਜਾਬ 'ਚ 1809 'ਚ ਦੇਖਿਆ ਸੀ ਦੂਸਰੀ ਗੱਲ ਮੈਟਕੈਲਫ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਗੱਲ ਕਹੀ ਕਿ ਮਹਾਰਾਜਾ ਰਣਜੀਤ ਸਿੰਘ ਇਸ ਵੇਲੇ ਦੋ ਪ੍ਰੋਜੈ ਅੰਪਾਰੋਂ ਪੰਜਾਬ ਜਿੰਮੂ ਦਾ ਦਰਬਾਰ ਖਾਲਸਾ ਕਹਿੰਦੇ ਆ ਖਾਲਸਾ ਦਰਬਾਰ ਲਾਹੌਰ ਕਹਿੰਦਾ ਇਸ ਵੇਲੇ ਉਹਦੇ ਦੋ ਮੁੱਖ ਏਜੰਡੇ ਨੇ ਉਹ ਪਤਾ ਕਿਹੜੇ ਸੀਗੇ 1809 ਦੇ ਵਿੱਚ ਮਹਾਰਾ ਰਣਜੀਤ ਸਿੰਘ ਨੇ ਆਪਣੇ ਕੈਬਨਿਟ 'ਚ ਮਤਾ ਪਾਸ ਕੀਤਾ ਸੀ ਉਹ ਸੰਧੀ ਤੋਂ ਕੁਝ ਸਮਾਂ ਪਹਿਲਾਂ ਕਿ ਅਸੀਂ ਪੰਜਾਬ ਦੇ ਹਰ ਨਾਗਰਿਕ ਨੂੰ ਪੜਾ ਦੇਣਾ ਹੈ ਹਰ ਮਾਂ ਹਰ ਪਿਓ ਹਰ ਬੱਚਾ ਹਰ ਨਾਗਰਿਕ ਤੱਕ ਵਿੱਦਿਆ ਲੈ ਕੇ ਜਾਣੀ ਹੈ 1809 ਦੇ ਵਿੱਚ ਕਹਿੰਦਾ ਮੈਡੀਕਲ ਨੇ ਬ੍ਰਿਟਿਸ਼ ਗਵਰਨਮੈਂਟ ਨੂੰ ਕਿਹਾ ਵੀ ਡੋਨਟ ਹੈਵ ਐਲੀਮੈਂਟਰੀ ਐਜੂਕੇਸ਼ਨ ਪ੍ਰੋਜੈਕਟ ਸਾਡੇ ਕੋਲ ਕੋਈ ਐਕਟ ਹੀ ਨਹੀਂ ਹੈਗਾ ਐਲੀਮੈਂਟਰੀ ਐਜੂਕੇਸ਼ਨ ਐਕਟ ਤੇ ਉਹ ਸ਼ੁਰੂ ਕਰ ਚੁੱਕਿਆ ਉੱਥੇ ਵੀ ਮਸਟ ਗੋ ਫਾਰ ਥੈਟ ਤੀਸਰੀ ਗੱਲ ਕਹਿੰਦਾ ਮਹਾਰਾਜ ਜਿੰਦਾ ਦੂਜਾ ਪ੍ਰੋਜੈਕਟ ਇਹ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੈਲਫ ਡਿਫੈਂਸ ਵਿੱਚ ਇੰਨਾ ਮਜ਼ਬੂਤ ਕਰ ਦੇਣਾ ਹੈ ਉਹਨੇ ਮੈਟਕਲਫ ਨੂੰ ਦੱਸਿਆ ਕਿ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਕਿ ਹਰ ਪਿੰਡ ਕੋਲੇ ਅਸਲਾ ਹੋਊਗਾ ਹਰ ਪਿੰਡ ਵਿੱਚ ਫੌਜ ਹੋਊਗੀ ਤੇ ਉਹ ਵੌਲੰਟੀਅਰ ਫੌਜ ਹੋਊਗੀ ਪੇਡ ਨਹੀਂ ਹੋਊਗੀ ਉਹ ਆਪਣੀ ਪਿੰਡ ਦੀ ਇੱਜ਼ਤ ਦੀ ਪੱਤ ਦੀ ਰਾਖੀ ਕਰਨ ਦੇ ਅਧਿਕਾਰ ਉਹਦੇ ਕੋਲ ਹੋਣਗੇ ਤੇ ਉਹ ਮੇਰੇ ਅਧਿਕਾਰ ਨੂੰ ਵੀ ਮੋੜ ਸਕਦੇ ਨੇ ਜੇ ਇੱਕ ਮੈਂ ਗਲਤ ਕੰਮ ਕਰ ਰਿਹਾ ਹਾਂ ਤੇ ਮੈਟਕਲਫ ਕਹਿੰਦਾ ਵੌਂਡਰਫੁਲ ਦਾ ਪਬਲ لیکن پروٹیکٹ देम ਸੈਲਫ ਦੇ ਹੈਵ देयर ओन ਡਿਸੀਜਨ 메ਕਿੰਗ ਬਾਡੀ ਕਹਿੰਦਾ ਵੀ ਡੋਨਟ ਹੈਵ ਸੱਚ ਕਾਈਂਡ ਆਫ ਸਟਰਕਚਰ ਇਨ ਬ੍ਰਿਟੇਨ ਵੀ ਮਸਟ ਥਿੰਕ ਆਫ 댓 ਕਹਿੰਦਾ ਇਹ ਤਿੰਨ ਗੱਲਾਂ ਉਹਨੇ ਕਹੀਆਂ ਤੇ ਕਹਿੰਦਾ ਸੌਰੀ ਕਹਿੰਦਾ ਯੂ ਸਟਾਰਟਡ ਥਿਸ ਵਰਕ ਇਨ 1809 ਕਹਿੰਦਾ ਆਰ ਰਿਕਾਰਡ ਸਪੀਕ 댓 ਬਾਏ 1830 ਐਂਟਾਇਰ ਪੰਜਾਬ ਸਾਰਿਆਂ ਵਿੱਚ ਇੰਨੀ ਵਿਦਿਆ 100 ਫੀਸਦੀ ਦੇ ਲਗਭਗ 1830 ਦਾ ਡਾਟਾ ਦੱਸਦਾ ਕਿ ਪੰਜਾਬ ਵਿੱਚ ਹਰ ਬਜ਼ੁਰਗ ਔਰਤ ਮਾਮ ਬਾਪ ਨੌਜਵਾਨ ਬੱਚਾ ਪੜ ਚੁੱਕਿਆ ਸੀ ਤੇ ਕਹਿੰਦਾ ਸਾਡੀ ਬ੍ਰਿਟਿਸ਼ ਪਾਰਲੀਮੈਂਟ ਵਿੱਚ 1870 ਵਿੱਚ ਇਹ ਐਕਟ ਆਇਆ ਵਿਲੀਅਮ ਫੌਸਟਰ ਨੇ ਜਿਹਨੂੰ ਐਲੀਮੈਂਟਰੀ ਐਜੂਕੇਸ਼ਨ ਐਕਟ ਕਹਿੰਦੇ ਨੇ ਅਸੀਂ 1870 ਦੇ ਵਿੱਚ ਸੋਚਿਆ ਕਿ ਹੁਣ ਸਾਰੇ ਅੰਗਰੇਜ਼ ਜਿਹੜੇ ਬੱਚੇ ਆ ਉਹਨੂੰ ਪੜਾ ਲਈਏ ਕਿਉਂਕਿ ਪਹਿਲਾਂ ਅਸੀਂ ਕਲੋਨੀਆਂ ਬਣਾਉਣ ਦੇ ਲੱਗੇ ਸੀ ਆਪਣੀਆਂ ਦੱਬੀਏ ਲੋਕਾਂ ਨੂੰ ਜਾ ਕੇ ਆਪਾਂ ਕਹਿੰਦਾ ਤੁਸੀਂ 1830 'ਚ ਇਹ ਕੰਮ ਕਰ ਲਿਆ ਸੀ ਉਹ ਜੋ ਜੋ ਗੱਲ ਸੁਣਾਈ ਜਾ ਰਹੀ ਹੈ ਇਸ ਵਿੱਚ ਮੈਂ ਰੋਂਗ ਤੇ ਖੜੇ ਹੋ ਰਹੀ ਸੀ ਮੈਨੂੰ ਨਹੀਂ ਸੀ ਪਤਾ ਇਹ ਸਾਰੀਆਂ ਗੱਲਾਂ ਦਾ ਮੈਂ ਆਪਣੇ ਆਪ ਨੂੰ ਸਮਝਦਾ ਸੀ ਮੈਂ ਬਹੁਤ ਪੜਦਾ ਪਰ ਮੈਨੂੰ ਇਹ ਕਿਤੇ ਕਿਤੇ ਮੈਨੂੰ ਪੜਨ ਨੂੰ ਨਹੀਂ ਸੀ ਮਿਲਿਆ ਫਿਰ ਕਹਿੰਦਾ ਅਸੀਂ 18 ਪਹਿਲਾ ਕੰਮ ਅਸੀਂ ਕੀ ਕੀਤਾ ਕਹਿੰਦਾ ਅਸੀਂ ਕਿੰਗਸ ਕਾਲਜ ਲੰਡਨ ਦਾ ਇੱਕ ਪ੍ਰੋਫੈਸਰ ਜੀ ਡਬਲਿਊ ਲੈਟਨਰ ਉਹਨੂੰ ਇਸ ਇੰਡੀਆ ਕੰਪਨੀ ਨੇ ਅਪਰੋਚ ਕੀਤਾ ਕਿ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਖਤਮ ਕਰਨਾ ਹੈ ਕੋਈ ਨੀਡ ਯੂਰ ਹੈਲਪ ਉਹ ਬੰਦਾ ਸੀ ਡਾਕਟਰ ਲੈਟਨਰ ਜਿਹੜਾ ਪੰਜਾਬੀ ਭਾਸ਼ਾ ਵਿੱਚ ਪਾਣੀ ਵਾਂਗੂ ਬੋਲਦਾ ਸੀ ਆਪਾਂ ਨੂੰ ਚਾਰ ਤੋਂ ਵੱਧ ਨਹੀਂ ਆਉਂਦੀਆਂ ਹੋਈਆਂ ਆ ਆਮ ਤੌਰ ਤੇ ਤਿੰਨ ਹੀ ਆਉਂਦੀਆਂ ਹੁੰਦੀਆਂ ਜਿਹੜਾ ਪੰਜਾਬੀ ਭਾਸ਼ਾ ਵਿੱਚ ਪਾਣੀ ਵਾਂਗੂ ਬੋਲਦਾ ਸੀ ਉਹਨੂੰ ਪੁੱਛਿਆ ਇਸ ਇੰਡੀਆ ਕੰਪਨੀ ਨੇ ਕਿ ਪੰਜਾਬ ਦਾ ਐਜੂਕੇਸ਼ਨ ਸਿਸਟਮ ਖਤਮ ਕਰਨਾ ਹੈ ਕਿੰਨਾ ਸਮਾਂ ਲਏਗਾ ਕਿੰਨੇ ਪੈਸੇ ਲਏਗਾ ਕਹਿੰਦਾ ਮੈਨ ਉਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹਿਸਟਰੀ ਆਫ ਇੰਡੀਜਨਸ এডੂਕੇਸ਼ਨ ਸਿንስ ਅਨੈਕਸੇਸ਼ਨ ਐਂਡ ਇਨ 1882 ਦੱਸਦਾ ਕਹਿੰਦਾ ਏਡਾ ਸਟਰੋਂਗ এডੂਕੇਸ਼ਨ ਸਿਸਟਮ ਪੰਜਾਬ ਦੇ ਵਿੱਚ ਸਥਾਪਿਤ ਹਰ ਮੰਦਰ ਨਾਲ ਇੱਕ ਸਕੂਲ ਹੁੰਦਾ ਸੀ ਹਰ ਮਸਜਿਦ ਨਾਲ ਇੱਕ ਸਕੂਲ ਹੁੰਦਾ ਸੀ ਹਰ ਗੁਰਦੁਆਰੇ ਨਾਲ ਇੱਕ ਸਕੂਲ ਹੁੰਦਾ ਸੀ ਕਹਿੰਦਾ ਖਾਲਸਾ ਦਰਬਾਰ ਲਾਹੌਰ ਮੁਸਲਮਾਨਾਂ ਨੂੰ ਮਸਜਿਦ ਬਣਾਉਣ ਦੀ ਆਗਿਆ ਉਦੋਂ ਤੱਕ ਨਹੀਂ ਸੀ ਦਿੰਦਾ ਜੋਂ ਤੱਕ ਨਾਲ ਸਕੂਲ ਨਹੀਂ ਸੀ ਬਣਾ ਲੈਂਦੇ ਹਿੰਦੂਆਂ ਨੂੰ ਮੰਦਰ ਬਣਾਉਣ ਦੀ ਆਗਿਆ ਉਦੋਂ ਤੱਕ ਨਹੀਂ ਸੀ ਮਿਲਦੀ ਜੋਂ ਤੱਕ ਸਕੂਲ ਨਹੀਂ ਬਣਾ ਲੈਂਦੇ ਤੇ ਸਿੱਖਾਂ ਉਹ ਗੁਰਦੁਆਰੇ ਨਹੀਂ ਸੀ ਹੁੰਦੇ ਸਿੱਖਾਂ ਦੀ ਧਰਮਸ਼ਾਲਾ ਹੁੰ ਆਦਾ এডੂਕੇਸ਼ਨ ਸਿਸਟਮ ਕਹਿੰਦਾ ਸਰ ਥਿਸ ਇਸ ਨੋਟ ਸੋ ਸੋ ਇਜ਼ੀ ਟਾਸਕ ਕਹਿੰਦਾ 50 ਸਾਲ ਲੱਗਣਗੇ ਲੈਟਰਨ ਕਹਿੰਦਾ ਇਹਨੂੰ ਇਹਨੂੰ ਕੱਟਣ ਵਾਸਤੇ ਕਹਿੰਦਾ ਐਡਾ ਕਹਿੰਦਾ ਮੋਰ ਲ ਐਜੂਕੇਸ਼ਨ ਵਾਸ ਦਾ ਫਾਊਂਡੇਸ਼ਨ ਆਫ ਦਾ ਐਜੂਕੇਸ਼ਨ ਸਿਸਟਮ ਕਹਿੰਦਾ ਇੱਕ ਇੱਕ ਬੰਦਾ ਤੋਪ ਹੈ ਈਸਟ ਇੰਡੀਆ ਕੰਪਨੀ ਕਹਿੰਦੀ ਲੈਟਰਨ ਟੇਕ 50 ইয়ারਸ ਵੀ ਹੈਵ ਟੂ ਟੋਟਲੀ ਕ੍ਰਿਪਲ ਦਾ ਐਜੂਕੇਸ਼ਨ ਸਿਸਟਮ ਆਫ ਪੰਜਾਬ ਇਹਦੇ বিনা ਸਾਡੀ ਗੱਡੀ ਨਹੀਂ ਚੱਲਣੀ ਲੈਟਰਨ ਕਹਿੰਦਾ ਠੀਕ ਹੈ ਇਸ 50 ਸਾਲਾਂ ਲਈ ਮੰਨਦੇ ਹਾਂ ਤਾਂ ਮੈਂ ਰੈਡੀ ਹਾਂ ਕਿੰਗਸ ਕਾਲਜ ਲੰਡਨ ਦਾ ਉਹ ਪ੍ਰੋਫੈਸਰ ਸੀ ਮੈਂ ਉਸ ਕਾਲਜ ਵਿੱਚ ਜਾ ਕੇ ਉਹਦਾ ਉਹ ਕਮਰਾ ਇਿੱਥੇ ਵੀ ਆਂਦਾ ਸੀ ਉਹਨਾਂ ਪ੍ਰੋਫੈਸਰਾਂ ਨੂੰ ਮਿਲ ਕੇ ਆਇਆ ਉਹੀ ਗੋਰਾ ਮੈਨੂੰ ਉੱਥੇ ਲੈ ਕੇ ਗਿਆ ਤੇ ਉਹ ਉਹ ਜਦੋਂ ਇੱਥੇ ਉਤਰਿਆ ਤੇ ਉਹਦੀ ਕਿਤਾਬ ਹਿਸਟਰੀ ਆਫ ਇੰਡੀਜਨਸ এডੂਕੇਸ਼ਨ ਸਿንስ ਐਨ ਐਕਸੀਸ਼ਨ ਐਂਡ ਇਨ 1882 ਇਹ ਉਸ ਕਿਤਾਬ ਦਾ ਟਾਈਟਲ ਹੈ ਤੇ ਉਹਦੇ ਵਿੱਚ ਸਾਰੀ ਗਾਥਾ ਨੂੰ ਲਿਖਦਾ ਉਹਨੂੰ ਪਹਿਲਾਂ ਲਾਇਆ ਗਿਆ ਆਪਣੀ ਡਿਸਟ੍ਰਿਕਟ এডੂਕੇਸ਼ਨ ਆਫੀਸਰ ਹੁੰਦਾ ਨਾ ਉਦੋਂ ਪੋਜੀਸ਼ਨ ਸੀਗੀ ਇਨਸਪੈਕਟਰ ਜਨਰਲ ਸਕੂਲ ਡਿਸਟ੍ਰਿਕਟ ਇਨਸਪੈਕਟਰ ਜਨਰਲ ਸਕੂਲ ਉਹਨੂੰ ਅਮਰਸਰ ਦਾ ਡਿਸਟ੍ਰਿਕਟ ਇਨਸਪੈਕਟਰ ਜਨਰਲ ਸਕੂਲ ਲਾਇਆ ਗਿਆ ਫਿਰ ਇਹੀ ਬੰਦਾ ਗਵਰਨਮੈਂਟ ਕਾਲਜ ਲਾਹੌਰ ਦਾ ਪ੍ਰਿੰਸੀਪਲ ਬਣਿਆ ਇਹੀ ਬੰਦਾ ਯੂਨੀਵਰਸਿਟੀ ਆਫ ਲਾਹੌਰ ਦਾ ਫਾਊਂਡਰ ਬਣਿਆ ਇਹੀ ਬੰਦਾ ਬ੍ਰਿਟਿਸ਼ ਹਾਈ ਕਮਿਸ਼ਨ ਆਫ ਐਜੂਕੇਸ਼ਨ ਨੂੰ ਸ਼ੇਅਰ ਕਰਦਾ ਰਿਹਾ ਉਹਦੇ ਸਾਰੀ ਗਾਥਾ ਲਿਖਦਾ ਕਿ ਮੈਂ ਕਿਵੇਂ ਕੰਮ ਕੀਤਾ ਉਹ ਕਹਿੰਦਾ ਮੈਂ 50 ਸਾਲਾਂ ਲਈ ਆਇਆ ਸੀ ਪਰ ਮੈਂ 33 ਸਾਲਾਂ ਵਿੱਚ ਇਹ ਕੰਮ ਨੂੰ ਪੂਰੀਆਂ ਕਰ ਲਿਆ ਸਰਕਾਰ ਨੇ ਮੈਨੂੰ ਬਹੁਤ ਸਪੋਰਟ ਕੀਤੀ 1882 ਵਿੱਚ ਉਹਨੇ ਲ ਸੁਣਨ ਜਾਓ 1500 ਦੇ 1500 ਪੜੇ ਲਿਖੇ ਸੀ ਰਾਣੀ ਨੂੰ ਕਹਿੰਦਾ ਕਹਿੰਦਾ ਅੱਜ ਉਹਦੇ 1500 ਵਿੱਚੋਂ ਸਿਰਫ 11 ਬੰਦੇ ਪੜੇ ਲਿਖੇ ਨੇ ਖੁਸ਼ ਆ ਮੇਰੇ ਕੰਮ ਤੋਂ ਆਈ ਵਰਕ ਫਾਰ 33 ইয়ারਸ ਧੰਨਵਾਦ ਕਰਦਾ ਕਿ ਅਸੀਂ 1858 ਵਿੱਚ ਮੇਰੀ ਬਹੁਤ ਮਦਦ ਕੀਤੀ ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਪੰਜਾਬ ਦੇ ਘਰ-ਘਰ ਵਿੱਚ ਉਹ ਮੈਨੂੰ ਫੌਜ ਚਾਹੀਦੀ ਹੈ ਕਾਦੇ ਵਾਸਤੇ ਕਾਦੇ ਵਾਸਤੇ ਇੱਕ ਡਾਕੂਮੈਂਟ ਹੈ ਜਿਹੜਾ ਬ੍ਰਿਟਿਸ਼ ਗਵਰਨਮੈਂਟ ਦਾ ਇੱਕ ਆਰਡਰ ਹੋਇਆ ਸੀ ਕਿ ਪੰਜਾਬੀਆਂ ਦੇ ਘਰਾਂ ਦੇ ਵਿੱਚ ਅਸਲਾ ਆ ਬੰਦੂਕਾਂ ਨੇ ਗੰਡਾਸੇ ਨੇ ਕਿਰਪਾਨਾਂ ਨੇ ਸਰਕਾਰ ਨੂੰ ਜਮ੍ਹਾਂ ਕਰਾ ਦਿਓ ਸਰਕਾਰ ਪ੍ਰਤੀ ਸ਼ਸਤਰ ਤਿੰਨ ਆਨੇ ਦਊਗੀ ਦੇヒਣਾ ਦੇ ਘਰਾਂ ਚ ਕੈਦੇ ਨੇ ప్రతి ਕੈਦਾ 6 ਹਾਨਾ ਦਊਗੀ ਜਮ੍ਹਾਂ ਕਰਾ ਦਊਂ ਕੈਦੇ ਦਾ ਮੁੱਲ 6 ਹਾਨੇ ਉਹਨੇ ਧੰਨਵਾਦ ਕੀਤਾ ਤੁਸੀਂ ਮੇਰੀ ਹੈਲਪ ਕੀਤੀ ਕਹਿੰਦਾ ਪੰਜਾਬ ਦੇ ਇੱਕ ਇੱਕ ਪਿੰਡ ਦਾ ਇੱਕ ਇੱਕ ਘਰ ਦੀ ਤਲਾਸ਼ੀ ਲੈ ਕੇ ਉਹ ਕੈਦੇ ਇਕੱਠੇ ਕੀਤੇ ਗਏ ਤੇ ਸਾਰ ਦੱਤੇ ਕਿ ਮੈਂ ਬੜੀ ਤੀਬਰਤਾ ਨਾਲ ਬੜੀ ਜਗਿਆਸਾ ਨਾਲ ਉਹਨੂੰ ਸੁਣ ਰਿਹਾ ਸੀ ਮੈਨੂੰ ਯਾਦ ਆ ਮੇਰੇ ਮੱਥੇ ਤੇ ਤਰੇੜੀਆਂ ਆ ਰਹੀਆਂ ਸਨ ਜਦੋਂ ਮੈਨੂੰ ਸਭ ਕੁਝ ਸੁਣਾ ਰਿਹਾ ਸੀ ਮੈਂ ਸਵਾਲ ਕੀਤਾ ਮੈਂ ਕਿਹਾ ਸਰ ਉਹਨਾਂ ਕੈਦੇ ਹਮਚੇ ਹੋ ਜਾ ਕੀ ਸੀ ਕਿ ਤੁਹਾਨੂੰ ਉਹਦਾ ਮੁੱਲ 6 ਹਾਨੇ ਰੱਖਣਾ ਪੈ ਗਿਆ ਕਹਿੰਦਾ ਡਾਕਟਰ ਸਿੰਘ ਦੋਸ ਪ੍ਰਾਈਮਰਸ ਵਾ ਬੇਸਡ ਔਨ ਯੋਰ ਗੁਰੂ ਗ੍ਰੰਥ ਸਾਹਿ though vocabulary was from shri guru granth sahib those primers for attaching each and every children whether in the muslim school six schools hindu school to guru granth sahib because guru granth sahib is a source of positivity oh keh dyan saadiya tu galla suna reha si main ke hor kenda jehda thoda oh system siga na thodi economy sigi oh anni strong sigi ਕਹਿੰਦਾ ਉਸ ਵੇਲੇ ਪੰਜਾਬ ਦੇ ਸਿੱਕੇ ਦੀ ਕੀਮਤ ਸਾਡੇ ਸਿੱਕੇ ਨਾਲੋਂ 12-13 ਗੁਣਾ ਵੱਧ ਸੀ ਇਸੇ ਕਰਕੇ ਯੋਰਪ ਦੇ ਲੋਕ ਤੁਹਾਡੇ ਉੱਥੇ ਜਾ ਕੇ ਨੌਕਰੀਆਂ ਕਰਦੇ ਸੀ ਤਰਦੇ ਸੀ ਕਿ ਖਾਲਸਾ ਦਰਬਾਰ ਵਿੱਚ ਸਾਨੂੰ ਨੌਕਰੀ ਮਿਲ ਜਾਵੇ ਇਹ ਕੀ ਸੀਗਾ ਵਾਟ ਵਾਚ ਥਿਸ ਐਡੀਟ ਸਾਡੀ ਸਟਰੋਂਗ ਇਕਨੋਮੀ ਐਡਾ ਸਾਡਾ ਜਬਰਦਸਤ ਢਾਂਚਾ ਤੇ ਪਿਆਰ ਵਾਲਿਓ ਆਪਣੀ ਵਿਰਾਸਤ ਦੇ ਉੱਤੇ ਮਾਣ ਕਰੀਏ ਅਸੀਂ ਇਹਨੂੰ ਮੁੜ ਸੁਰਜੀਤ ਕਰਨਾ ਹੈ